ਪੰਜਾਬ ਦੇ ਵਿੱਚ ਜਿੱਥੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਦੱਸ ਦਈਏ ਕਿ ਬੀਤੇ ਦਿਨ ਵੀ ਡੇਰਾ ਬਾਬਾ ਨਾਨਕ ਅਤੇ ਅੰਮ੍ਰਿਤਸਰ ਦੇ ਵਿੱਚ ਨਾਮਜ਼ਦਗੀ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸੀ ਆਗੂਆਂ ਵਿੱਚ ਤਕਰਾਰ ਹੋਈ ਸੀ, ਜਿਸ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੇ ਕੁਝ ਆਗੂਆਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ, ਜਿਸ ਦੇ ਵਿੱਚ ਗੋਲੀਆਂ ਵੀ ਚਲਾਈਆਂ ਗਈਆਂ ਨੇ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੰਮ੍ਰਿਤਸਰ ਦੇ ਰਾਜਾਸਾਂਸੀ ਦੇ ਕੋਲ ਪੈਂਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਅਤੇ ਕਾਂਗਰਸੀ ਆਗੂਆਂ ਵਿਚਕਾਰ ਝਗੜਾ ਹੋਇਆ ਔਰ ਇਸ ਝਗੜੇ ਦੌਰਾਨ ਗੋਲੀਆਂ ਵੀ ਚਲਾਈਆਂ ਗਈਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਕਾਂਗਰਸੀ ਆਗੂਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਇੰਨੀ ਕਿ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਕਿ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਉਸ ਸਮੇਂ ਝਗੜੇ ਦੌਰਾਨ ਕਿਹਾ ਜਾ ਰਿਹਾ ਕਿ ਗੋਲੀਆਂ ਵੀ ਚਲਾਈਆਂ ਗਈਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਵੱਲੋਂ ਦੱਸਿਆ ਗਿਆ ਕਿ ਲਖਵਿੰਦਰ ਸਿੰਘ, ਜੋ ਕਿ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਸੀ, ਜਿਸ ਦੀ ਨੋਮੀਨੇਸ਼ਨ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਭਰੀ ਗਈ ਸੀ, ਜਿਸ ਤੋਂ ਬਾਅਦ ਅੱਜ ਕੁਝ ਕਾਂਗਰਸੀ ਵਰਕਰਾਂ ਦੇ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਸ ਨੂੰ ਘੇਰ ਕੇ ਕੁੱਟਿਆ ਗਿਆ, ਜਿਸ ਕਰਕੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਔਰ ਉਸ ਦੇ ਨਾਲ ਨਾਲ ਉਸ ਦੇ ਚਾਰ ਪੰਜ ਸਾਥੀ ਵੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਤਾਂ ਉਹ ਵੀ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਮਿਲਣ ਦੇ ਲਈ ਆਏ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਵੱਲੋਂ ਦੱਸਿਆ ਗਿਆ ਕਿ ਕਾਂਗਰਸੀਆਂ ਦੇ ਵੱਲੋਂ ਸਾਡੇ ਵਰਕਰਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਸਾਡੇ ਵਰਕਰਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਔਰ ਇਹਨਾਂ ਦੇ ਵੱਲੋਂ ਇਹ ਵੀ ਸਿੱਧੇ ਤੌਰ ਤੇ ਕਿਹਾ ਗਿਆ ਕਿ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਦੌਰਾਨ ਗੋਲੀਆਂ ਦਾ ਚੱਲਣਾ, ਹਥਿਆਰ ਦੀ ਨੁਮਾਇਸ਼ ਹੋਣਾ ਪੁਲਿਸ ਦਾ ਬਹੁਤ ਵੱਡਾ ਫੇਲੀਅਰ ਹੈ ਔਰ ਕਿਹਾ ਜਾ ਰਿਹਾ ਕਿ ਜਦੋਂ ਤੱਕ ਪੁਲਿਸ ਸਾਨੂੰ ਇਨਸਾਫ ਨਹੀਂ ਦੇਵੇਗੀ, ਅਸੀਂ ਇੱਥੋਂ ਨਹੀਂ ਜਾਵਾਂਗੇ। ਤਾਂ ਵੇਖ ਸਕਦੇ ਹੋ ਮੌਕੇ ਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ, ਸੋਨੀਆ ਮਾਨ ਅਤੇ ਲਾਲਜੀਤ ਸਿੰਘ ਭੁੱਲਰ ਵੀ ਮੌਜੂਦ ਨੇ। ਤਾਂ ਉੱਥੇ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਵਰਕਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਦਾਤਰਾਂ ਦੇ ਨਾਲ ਹਮਲਾ ਕੀਤਾ ਗਿਆ, ਤਾਂ ਇਸ ਦੇ ਉੱਤੇ ਪੁਲਿਸ ਤੁਰੰਤ ਐਕਸ਼ਨ ਲਵੇ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਜਿਹੜੀ ਹੈ ਉਹ ਕਰੇ। ਤਾਂ ਉੱਥੇ ਹੀ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵੇਖੋ ਜੀ, ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਭਿੰਡੀਆਂ ਸੈਦਾ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰਾ ਜਿਹੜਾ ਭਿੰਡੀਆਂ ਸੈਦਾ ਤੋਂ ਲੱਖਾ ਹੈ, ਉਹਦੇ ਸੱਤ ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ। ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ ਔਰ ਕੱਲ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਜਿਹੜੇ ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ। ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਸੱਟਾਂ ਲਾਈਆਂ ਨੇ ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹ ਜੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਜਿਹੜੀ ਸਰਕਾਰ ਹੈ, ਜਿਵੇਂ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ। ਇਹਦਾ ਮਤਲਬ ਇੰਨਾ ਡਰ ਹੈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਮੇਨ ਕੈਂਡੀਡੇਟ ਦੇ ਉੱਤੇ ਸੱਟਾਂ ਲਾ ਰਹੇ ਹੋ। ਜੇ ਤੁਹਾਨੂੰ ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਕਿ ਜਿਹੜੀ ਕੈਂਡੀਡੇਟ ਕਾਂਗਰਸ ਦੀ ਲੜ ਰਹੀ ਸੀਗੀ ਲੱਖੇ ਦੇ ਸਾਹਮਣੇ, ਉਹ ਜਾ ਕੇ ਬੈਠੀ ਐਸਡੀਐਮ ਦੇ ਕੋਲ ਕਿ ਮੈਂ ਕਾਗਜ਼ ਵਾਪਸ ਲੈਣਾ ਚਾਹੁੰਦੀ ਹਾਂ, ਮੈਂ ਨਹੀਂ ਇਲੈਕਸ਼ਨ ਲੜਨਾ ਚਾਹੁੰਦੀ। ਇਹਦਾ ਮਤਲਬ ਲੱਖੇ ਦੀ ਇੰਨੀ ਸਹੀ ਹੈਗੀ ਹੈ ਸਾਰੇ ਬੰਨੇ, ਇਸ ਕਰਕੇ ਇਹ ਤੋਂ ਡਰਦੇ ਹੋਏ ਇਹਨਾਂ ਨੇ ਅੱਜ ਹਮਲਾ ਕੀਤਾ। ਕੱਲ ਵੀ ਹਮਲਾ ਕੀਤਾ ਸੀਗਾ, ਹੁਣ ਡਰ ਕੇ ਫਾਈਲ ਵਾਪਸ ਲੈਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜ, ਤੂੰ ਸਾਹਮਣੇ ਲੜ, ਜੇ ਤੁਹਾਡੇ ਵਿੱਚ ਕੈਪੇਬਿਲਿਟੀ ਹੈਗੀ ਹੈ ਨਾ ਇਲੈਕਸ਼ਨ ਲੜਨ ਦੀ, ਹਿੰਮਤ ਕਰੋ ਉਸ ਇਨਸਾਨ ਦੇ ਅੱਗੇ, ਠੀਕ ਹੈ ਨਾ? ਐਵੇਂ ਗੁੰਡਾਗਰਦੀ ਕਰਨ ਦੇ ਨਾਲ ਕੁਝ ਨਹੀਂ ਹੁੰਦਾ। ਸਾਡੀ ਹੁਣ ਜਿਨ੍ਹਾਂ ਨੇ ਵੀ ਇਹ ਗੁੰਡਾਗਰਦੀ ਕੀਤੀ ਹੈ, ਭਾਵੇਂ ਕਿਸੇ ਐਮਐਲਏ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਭਤੀਜੇ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਵਰਕਰਾਂ ਦੀ ਸ਼ਹਿ ਦੇ ਉੱਤੇ ਹੈ, ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਔਰ ਇਹੀ ਜੀ ਗੁੰਡਾਗਰਦੀ ਜਿਹੜੀ ਹੈ ਸਾਡੇ ਰਾਜਸਥਾਨ ਹਲਕੇ 'ਚ ਕੀ ਪੰਜਾਬ ਦੇ ਵਿੱਚ ਵੀ ਨਹੀਂ ਆਪਾਂ ਹੋਣ ਦੇਵਾਂਗੇ ਬਿਲਕੁਲ ਵੀ।
ਅੱਜ ਮਤਲਬ ਜਿਹੜਾ ਕਾਂਗਰਸ ਦੇ ਗੁੰਡਿਆਂ ਨੇ ਪਿੰਡੀ ਸੈਦਾਂ ਦੇ ਵਿੱਚ ਸਾਡਾ ਜਿਹੜਾ ਸੰਗਠਨ ਦਾ ਇੰਚਾਰਜ ਸਕੱਤਰ ਲਖਵੀਰ ਸਿੰਘ ਲੱਖਾ ਮੁੰਡਾ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਉਹਦੇ ਅਸੀਂ ਨੋਮੀਨੇਸ਼ਨ ਕੀਤੀ ਸੀ, ਸਾਡਾ ਉਮੀਦਵਾਰ ਸੀਗਾ, ਉਹਦੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਤਾ, ਬਹੁਤ ਸੀਰੀਅਸ ਆ ਉਹ। ਉਹਨਾਂ ਨੇ ਗੋਲੀਆਂ ਮਾਰੀਆਂ, ਦਾਤਰਾਂ ਨਾਲ, ਹਥਿਆਰਾਂ ਨਾਲ, ਮਤਲਬ ਜੋ ਉਹਨਾਂ ਕੋਲ ਹੋਇਆ ਉਹਨਾਂ ਨੇ ਕੀਤਾ। ਸਾਡੇ ਚਾਰ ਜਿਹੜੇ ਮੁੰਡੇ ਆ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਚਾਰ ਵਰਕਰ ਜਿਹੜੇ ਆ, ਉਹ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਹੋਏ ਆ। ਹੁਣੇ ਹੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਸਾਡੇ ਕੈਬਨਿਟ ਮਿਨਿਸਟਰ ਭੁੱਲਰ ਸਾਹਿਬ, ਡੀਆਈਜੀ ਸਾਹਿਬ ਨਾਲ ਗੱਲ ਕਰ ਰਹੇ। ਅਸੀਂ ਉਹਨਾਂ ਨੂੰ ਮੰਗ ਕੀਤੀ ਹੈ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਤੁਰੰਤ ਫੜੋ ਔਰ ਜਿਹੜਾ ਪਰਚਾ ਜਿਨ੍ਹਾਂ ਦੀ ਸਿਆਸੀ ਪਨਾਹ ਆ, ਜਿਨ੍ਹਾਂ ਨੇ ਕੱਲ ਵੀ ਗੜਬੜ ਕਰਾਈ ਰਾਜਾ ਸਾਂਸੀ ਦੇ ਵਿੱਚ, ਅੱਜ ਵੀ ਗੜਬੜ ਕਰਾਈ ਆ, ਉਹਨਾਂ ਤੇ ਨਾਲ ਇਹ ਪਰਚਾ ਕੀਤਾ ਜਾਵੇ ਤੇ ਇਹ ਤੁਰੰਤ ਹੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਹਮਲਾਵਰ ਜਿਹੜੇ ਆ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਬਹੁਤ ਨੀਵੇਂ ਲੈਵਲ ਦੀ ਕਾਂਗਰਸੀ ਹਰ ਥਾਂ ਤੇ ਕੋਸ਼ਿਸ਼ ਕਰ ਰਹੇ। ਕਾਂਗਰਸ ਦਾ ਪੁਰਾਣਾ ਕਲਚਰ ਆ, ਸਾਡੇ ਬੰਦੇ ਜਿਹੜੇ ਸਾਊ ਆ ਵਿਚਾਰੇ, ਤੇ ਕਾਂਗਰਸ ਦਾ ਪੁਰਾਣਾ ਕਲਚਰ ਆ, ਹਰ ਥਾਂ ਤੇ ਧੱਕਾ ਕਰਦੇ ਆ। ਸੋ ਅੱਜ ਜਿਹੜਾ ਧੱਕਾ ਹੋਇਆ ਬਹੁਤ ਬਹੁਤ ਵੱਡਾ ਧੱਕਾ ਹੋਇਆ ਸਾਡੇ ਨਾਲ, ਪਰ ਅਸੀਂ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ ਆ। ਭੁੱਲਰ ਸਾਹਿਬ ਵੀ ਆਏ ਆ, ਮੈਂ ਵੀ ਆਇਆ, ਸੋਨੀਆ ਮਾਨ ਜੀ ਸਾਡੇ ਹਲਕਾ ਇੰਚਾਰਜ, ਜੋ ਵੀ ਗੁਰਪ੍ਰਤਾਪ ਹੋਣੀ, ਸਾਰੀ ਪਾਰਟੀ ਇੱਥੇ ਆ। ਔਰ ਅਸੀਂ ਜਿੰਨਾ ਚਿਰ ਤੱਕ ਪੁਲਿਸ ਸਾਨੂੰ ਇਨਸਾਫ ਨਹੀਂ ਦਊਗੀ, ਅਸੀਂ ਇਹਨਾਂ ਬੰਦਿਆਂ ਦੇ ਨਾਲ।
ਧਾਰੀਵਾਲ ਸਾਹਿਬ, ਚੋਣ ਜਾਬਤੇ ਵਿੱਚ ਹਥਿਆਰ ਰੱਖਣੇ, ਫਿਰ ਉਹਨਾਂ ਦੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ, ਕਿਸ ਤਰ੍ਹਾਂ ਸਮਝਦੇ ਹੋ?
ਮੈਨੂੰ ਸਮਝ ਨਹੀਂ ਲੱਗੀ ਕਿ ਚੋਣ ਜਾਬਤੇ 'ਚ ਇਹਨਾਂ ਬੰਦਿਆਂ ਨੇ ਹਥਿਆਰ ਕਿੱਦਾਂ ਰੱਖੇ ਸੀ, ਗੋਲੀ ਕਿੱਦਾਂ ਚੱਲ ਗਈ। ਇਹ ਬੜਾ ਸੀਰੀਅਸ ਜੁਰਮ ਆ ਔਰ ਇਹ ਪੁਲਿਸ ਨੂੰ ਇਹਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਕਿ ਚੋਣ ਜਾਬਤਾ ਲੱਗਾ ਤੇ ਲੋਕ ਵੈਪਨ ਲਈ ਫਿਰਦੇ ਆ ਔਰ ਦਿਨ ਦਿਹਾੜੇ, ਕੋਈ ਰਾਤ ਦਾ ਝਗੜਾ ਨਹੀਂ, ਅੱਜ ਸਵੇਰੇ ਦਿਨ ਦਿਹਾੜੇ ਦਾ ਝਗੜਾ।
ਸਮਝਦੇ ਕਿ ਨਹੀਂ ਗੱਲ? ਹਾਂ।
ਧਾਲੀਵਾਲ ਸਾਹਿਬ, ਇੱਕ ਝਗੜਾ ਜਿਹੜਾ ਕੱਲ ਹੋਇਆ ਸੀ, ਉੱਥੇ ਇੱਕ ਮੌਜੂਦਾ ਐਮਐਲਏ ਮੌਜੂਦ ਸੀ, ਉਹਨਾਂ ਦੇ ਸਾਹਮਣੇ ਕੁਝ ਹੋਇਆ ਜੀ?
ਸਾਰਾ ਕੁਝ ਉਹਨਾਂ ਦੇ ਸਾਹਮਣੇ ਆ, ਸਾਰੇ ਲੋਕਾਂ ਨੇ ਤੁਸੀਂ ਵੀਡੀਓ ਦੇਖੀਆਂ, ਉੱਥੇ ਸੀਗੇ ਮੌਜੂਦਾ ਐਮਐਲਏ ਉੱਥੇ ਸੀਗੇ, ਉਹਨਾਂ ਦਾ ਭਤੀਜਾ ਉੱਥੇ ਸੀ, ਅਕਾਲੀ ਲੀਡਰ ਉੱਥੇ ਸੀਗੇ, ਸਾਰੇ ਬੰਦੇ ਉੱਥੇ ਸੀਗੇ। ਸਮਝਦੇ ਕਿ ਨਹੀਂ ਗੱਲ? ਤੇ ਇਸ ਕਰਕੇ ਮਤਲਬ ਅੱਜ ਵੀ ਜਿਹੜੀ ਗੁੰਡਾਗਰਦੀ ਹੋਈ ਆ, ਉਹਨਾਂ ਦੀ ਸਹਿ ਦੇ ਨਾਲ ਹੋਈ ਆ। ਬਹੁਤ ਹੀ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਉਹਨਾਂ ਨੇ ਅੱਜ, ਔਰ ਅਸੀਂ ਇਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਅਸੀਂ ਮਤਲਬ ਜਿਹੜਾ ਡੀਜੀਪੀ ਸਾਹਿਬ ਨਾਲ ਵੀ ਕੀਤੀ ਆ ਗੱਲ, ਐਸਐਸਪੀ ਨਾਲ, ਸਾਰਿਆਂ ਨਾਲ, ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕਰਾ ਕੇ ਉਹ ਮਤਲਬ ਅਸੀਂ ਕਰਾਂਗੇ। ਇਸ ਕਰਕੇ ਕਿਉਂਕਿ ਦੋ ਤੇ ਸਾਡੇ ਭਰਾ ਬਹੁਤ ਜ਼ਿਆਦਾ ਸੀਰੀਅਸ ਨੇ, ਪਰਮਾਤਮਾ ਕਰੇ ਉਹ ਠੀਕ ਠਾਕ ਹੋ ਜਾਣ, ਪਰ ਅਸੀਂ ਜਿਨ੍ਹਾਂ ਬੰਦਿਆਂ ਨੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਇਹ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕੱਲ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ, ਉੱਥੇ ਰਾਜਸਥਾਨ 'ਚ ਥੋੜ੍ਹਾ ਜਿਹਾ ਮਾਮੂਲੀ ਤਕਰਾਰ ਹੋਇਆ ਸੀ, ਜਿਹਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਬੰਦਾ ਜ਼ਖਮੀ ਹੋਇਆ ਸੀਗਾ। ਉਸ ਤੋਂ ਬਾਅਦ ਇਹ ਦੋਵੇਂ ਭਿੰਡੀ ਸੈਦਾਂ ਰਹਿਣ ਵਾਲੇ ਸੀਗੇ। ਲਖਵਿੰਦਰ ਸਿੰਘ ਜਿਹੜੇ ਕਿ ਆਪ ਕੈਂਡੀਡੇਟ ਆ, ਉਹਨਾਂ ਨੂੰ ਅੱਜ ਘੇਰ ਕੇ ਤੇ ਕੁੱਟਿਆ ਗਿਆ ਔਰ ਉਹਨਾਂ ਦੇ ਕਾਫੀ ਸੱਟਾਂ ਮਾਰੀਆਂ, ਜਿਹਦੇ ਵਿੱਚ 4-5 ਵਿਅਕਤੀ ਜ਼ਖਮੀ ਹੋਏ ਆ, ਜੇ ਕਿ ਜੋ ਜੇਰੇ ਇਲਾਜ ਨੇ ਅਮਨਦੀਪ ਹਸਪੀਟਲ। ਉਹਨਾਂ ਦੀ ਸਟੇਟਮੈਂਟ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਉਹ ਕੀਤੀ ਜਾਏਗੀ।
ਸਰ, ਕਹਿੰਦੇ ਕੁਝ ਗੋਲੀਆਂ ਗਾਲੀਆਂ ਵੀ ਚੱਲੀਆਂ ਜੀ?
ਹਾਂਜੀ, ਉਹ ਵੈਰੀਫਾਈ ਕਰ ਰਹੇ ਜੀ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਮੁਤਾਬਕ ਗੋਲੀਆਂ ਦਾ ਵੀ ਹੋਇਆ ਜੀ।
ਸਰ, ਇਸ ਧਿਰ ਵੱਲੋਂ ਕਿੰਨੇ ਬੰਦੇ ਜ਼ਖਮੀ ਤੇ ਦੂਜੀ ਧਿਰ ਵੱਲੋਂ ਕੋਈ ਜ਼ਖਮੀ ਹੈ ਜੀ?
ਹਾਲੇ ਕਰ ਰਹੇ ਹਾਂ ਜੀ, ਇਹਨਾਂ ਦੇ ਦੂਜੀ ਧਿਰ ਦਾ ਹਾਲੇ ਪਤਾ ਨਹੀਂ ਆ। ਜਿਹੜਾ ਇੱਥੇ ਐਡਮਿਟ ਹੋਏ ਨੇ ਉਹ ਚਾਰ ਬੰਦੇ ਇੱਥੇ ਐਡਮਿਟ ਨੇ।